IndiaNewsPunjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਸਵੇਰ ਤੋਂ ਹੁਣ ਤੱਕ ਇੰਡੀਗੋ ਦੀਆਂ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਡਾਇਲ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਡਾਇਲ ਵੱਲੋਂ ਕਿਹਾ ਗਿਆ ਹੈ ਕਿ ਆਪਰੇਸ਼ਨਲ ਦਿੱਕਤਾਂ ਕਾਰਨ ਫਲਾਈਟਾਂ ਦੇ ਵਿੱਚ ਦੇਰੀ ਹੋ ਰਹੀ ਹੈ, ਜਿਸ ਕਾਰਨ ਉਹ ਰੱਦ ਹੋ ਰਹੀਆਂ ਨੇ। ਸਭ ਤੋਂ ਜ਼ਿਆਦਾ ਅਸਰ ਘਰੇਲੂ ਸੇਵਾਵਾਂ ਯਾਨੀ ਕਿ ਡੋਮੈਸਟਿਕ ਸਰਵਿਸਿਜ਼ ਦੇ ਉੱਤੇ ਪਿਆ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਏਅਰਪੋਰਟ ਤੋਂ ਨਿਕਲਣ ਤੋਂ ਪਹਿਲਾਂ ਆਪਣੀ ਫਲਾਈਟ ਦਾ ਸਟੇਟਸ ਸਿੱਧੇ ਆਪਣੀ ਏਅਰਲਾਈਨ ਤੋਂ ਵੈਰੀਫਾਈ ਕਰ ਲੈਣ। ਡਾਇਲ ਨੇ ਅੱਗੇ ਕਿਹਾ ਹੈ ਕਿ ਸਾਡੀਆਂ ਸਮਰਪਿਤ ਔਨ ਗਰਾਊਂਡ ਟੀਮਾਂ ਸਾਰੇ ਸਾਝੇਦਾਰਾਂ ਦੇ ਨਾਲ ਮਿਲ ਕੇ ਇਸ ਰੁਕਾਵਟ ਨੂੰ ਘੱਟ ਕਰਨ ਅਤੇ ਯਾਤਰੀਆਂ ਨੂੰ ਆਰਾਮਦਾਇਕ ਅਨੁਭਵ ਦੇਣ ਦੇ ਲਈ ਮਿਹਨਤ ਕਰ ਰਹੀਆਂ ਨੇ। ਤੁਹਾਡੇ ਸਾਰਿਆਂ ਨੂੰ ਹੋਈ ਪਰੇਸ਼ਾਨੀ ਦੇ ਲਈ ਸਾਨੂੰ ਖੇਦ ਹੈ। ਯਾਤਰੀਆਂ ਤੋਂ ਸਬਰ ਬਣਾਈ ਰੱਖਣ ਦੀ ਅਪੀਲ ਕੀਤੀ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕਰਦੇ ਹੋਏ ਗੁਰਦਾਸਪੁਰ ਦੀ ਬਜਾਏ ਧਾਰੀਵਾਲ ਨੇੜੇ ਸੋਹਲ ਪਿੰਡ ਦੇ ਰੇਲਵੇ ਟਰੈਕ ਤੇ ਧਰਨਾ ਲਗਾਇਆ ਗਿਆ। ਜਾਣਕਾਰੀ ਦੇ ਮੁਤਾਬਕ ਕਿਸਾਨ ਆਗੂਆਂ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਕਾਰਨ ਜਥੇਬੰਦੀਆਂ ਨੇ ਆਪਣੀ ਰਣਨੀਤੀ ਬਦਲਦਿਆਂ ਗੁਰਦਾਸਪੁਰ ਦੀ ਥਾਂ ਸੋਹਲ ਵਿਖੇ ਟਰੈਕ ਜਾਮ ਕਰ ਦਿੱਤਾ। ਇਸੇ ਤਰ੍ਹਾਂ ਨਾਭਾ ਦੇ ਵਿੱਚ ਵੀ ਕਿਸਾਨਾਂ ਨੇ ਪੁਲਿਸ ਨੂੰ ਚਕਮਾ ਦੇ ਕੇ ਤਕਰੀਬਨ ਤਿੰਨ ਕਿਲੋਮੀਟਰ ਦੂਰ ਰੇਲਵੇ ਟਰੈਕ ਤੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ। ਅਚਾਨਕ ਬੈਠਣ ਕਾਰਨ ਰੇਲ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ ਅਤੇ ਇਲਾਕੇ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ।
ਜ਼ਿਲ੍ਹਾ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ, ਜੋ ਅੱਜ ਪੰਜ ਦਸੰਬਰ ਨੂੰ ਕਿਸਾਨ ਮਜ਼ਦੂਰ ਮੋਰਚੇ ਨੇ ਸੱਦਾ ਦਿੱਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਦੋ ਘੰਟੇ ਦੇ ਲਈ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ।
ਜਿਸ ਐਲਾਨ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਜਿਹੜੀ ਉਹ ਪੂਰੀ ਤਰ੍ਹਾਂ ਬੌਖਲਾਹਟ ਦੇ ਵਿੱਚ ਆ ਚੁੱਕੀ ਆ। ਪੂਰੇ ਪੰਜਾਬ ਦੇ ਵਿੱਚ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਜਿਹੜੀ ਉਹ ਕੀਤੀ ਜਾ ਰਹੀ ਆ। ਅਸੀਂ ਇਸ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਅੱਜ ਦਾ ਰੇਲ ਰੋਕੋ ਜਿਹੜਾ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਿਹੜਾ ਉਹ ਉਹਦਾ ਖਰੜਾ ਜਿਹੜਾ ਜਾਂ ਆਉਣ ਵਾਲੇ ਸਮੇਂ 'ਚ ਬਿੱਲ ਪਾਸ ਕਰਨ ਜਾ ਰਹੀ ਆ, ਉਹਦਾ ਖਰੜਾ ਜਿਹੜਾ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਭੇਜਿਆ ਆ, ਰਾਜ ਸਰਕਾਰਾਂ ਨੂੰ ਭੇਜਿਆ, ਉਹ ਤੇ ਭਗਵੰਤ ਮਾਨ ਸਰਕਾਰ ਚੁੱਪ ਬੈਠੀ ਆ। ਉਸ ਕਰਕੇ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਜਥੇਬੰਦੀਆਂ ਵੱਲੋਂ ਲੀਕਿਆ ਹੋਇਆ ਵਾ ਤੇ ਭਗਵੰਤ ਮਾਨ ਸਰਕਾਰ ਇਸ ਗੱਲ ਤੋਂ ਸਾਬਤ ਹੁੰਦਾ ਵਾ ਕਿ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਦੇ ਨਾਲ ਮਿਲੀ ਹੋਈ ਆ। ਬਿਜਲੀ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਵਾਸਤੇ ਕੇਂਦਰ ਸਰਕਾਰ ਦੇ ਨਾਲ ਸਹਿਮਤ ਆ ਤੇ ਹੋਰ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਰੇਲ ਰੋਕੋ ਕੀਤਾ ਜਾ ਰਿਹਾ ਵਾ। ਸੋ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਲ ਰੋਕੋ ਕੀਤਾ ਜਾਊਗਾ, ਇਹ ਉਸੇ ਤਰ੍ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਆ ਬਸਤੀ ਟੈਂਕਾਂ ਵਾਲੀ ਤੇ ਹੋਰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਬਸਤੀ ਟੈਂਕਾਂ ਵਾਲੀ ਫਿਰੋਜ਼ਪੁਰ ਵਿਖੇ ਰੇਲਾਂ ਦਾ ਚੱਕਾ ਦੋ ਘੰਟੇ ਲਈ ਜਾਮ ਕੀਤਾ ਜਾਊਗਾ। ਇਸ ਕਰਕੇ ਇਹ ਐਲਾਨ ਵੀਹ ਦਿਨ ਪਹਿਲਾਂ ਦਾ ਕੀਤਾ ਹੋਇਆ ਵਾ। ਜੇਕਰ ਭਗਵੰਤ ਮਾਨ ਚਾਹੁੰਦੀ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਜਿਹੜਾ ਉਹ ਸੰਪਰਕ ਕਰਕੇ ਮੀਟਿੰਗ ਤੈਅ ਕਰ ਸਕਦੀ, ਕੋਈ ਹੱਲ ਕੱਢ ਸਕਦੀ, ਪਰ ਭਗਵੰਤ ਮਾਨ ਸਰਕਾਰ ਕੇਵਲ ਤੇ ਕੇਵਲ ਲੋਕਾਂ ਨੂੰ ਖੱਜਲ ਖੁਆਰ ਕਰ ਰਹੀ ਆ, ਇਸ ਮਸਲਿਆਂ ਦਾ ਹੱਲ ਨਹੀਂ ਕੱਢ ਰਹੀ। ਰੇਲਾਂ ਰੋਕਣਾ ਕਿਸਾਨਾਂ ਦਾ ਅਣਖ ਦਾ ਸਵਾਲ ਨਹੀਂ, ਮਜਬੂਰੀ ਬਣ ਚੁੱਕੀ, ਕਿਉਂਕਿ ਪੂਰੇ ਜਨਤਕ ਅਦਾਰੇ ਭਗਵੰਤ ਮਾਨ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਸਰਕਾਰ ਦੇ ਇਸ਼ਾਰੇ ਤੇ ਦੇ ਰਹੀ ਆ। ਪੰਜਾਬ ਦੇ ਲੋਕ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਆਪਣੇ ਜਨਤਕ ਅਦਾਰੇ ਜਿਸ ਤਰ੍ਹਾਂ ਬਿਜਲੀ ਬੋਰਡ ਨੂੰ ਪੂਰਨ ਤਰ੍ਹਾਂ ਨਿੱਜੀ ਹੱਥਾਂ ਦੇ ਵਿੱਚ ਨਹੀਂ ਜਾਣ ਦੇਣਗੇ। ਨਿੱਜੀ ਜਿਹੜੇ ਬਿਜਲੀ ਪ੍ਰੀਪੇਡ ਮੀਟਰ ਆ ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਜੇਕਰ ਬਿੱਲ ਪਾਸ ਹੁੰਦਾ ਸਬਸਿਡੀਆਂ ਜਿਹੜੀਆਂ ਖਤਮ ਕਰ ਦਿੱਤੀਆਂ ਜਾਣਗੀਆਂ, ਚਾਹੇ ਘਰੇਲੂ ਬਿਜਲੀ ਤੇ ਚਾਹੇ ਮੋਟਰਾਂ ਵਾਲੀ ਬਿਜਲੀ ਦੇ ਉੱਤੇ। ਇਸ ਕਰਕੇ ਪੰਜਾਬ ਦੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਵਾਹਿਗੁਰੂ ਜੀ ਕਾ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਸਾ ਪੁਲਿਸ ਦੇ ਸੀਆਈਏ ਸਟਾਫ ਦੇ ਵੱਲੋਂ ਸਰਦੂਲਗੜ੍ਹ ਦੇ ਨਜ਼ਦੀਕ ਰੋਡ ਤੇ ਖੜੀਆਂ ਦੋ ਕਾਰਾਂ ਦੇ ਵਿੱਚ ਸਵਾਰ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਚਾਰੋਂ ਹੀ ਵਿਅਕਤੀ ਜ਼ਿਲ੍ਹਾ ਫਤਿਹਬਾਦ ਹਰਿਆਣਾ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ, ਜਿਨ੍ਹਾਂ ਤੋਂ ਹੁਣ ਗਹਿਰਾਈ ਦੇ ਨਾਲ ਪੁੱਛਗਿੱਛ ਕੀਤੀ ਜਾਏਗੀ। ਉਹਨਾਂ ਕਿਹਾ ਕਿ ਸ਼ੁਭਮ ਕੁਮਾਰ ਤੇ ਪਹਿਲਾਂ ਵੀ ਮਾਮਲੇ ਦਰਜ ਨੇ।
ਇਹ ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ ਚੌਵੀ ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ ਸੀ ਆਈ ਏ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ। ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ ਔਰ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ ਕ੍ਰਾਈਮ 'ਚ ਇਨਵੋਲਵ ਰਹੇ ਨੇ। ਤਾਂ
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੋਏ ਸੀ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੋ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨਾਲ ਇਹਨਾਂ ਦੀ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, ਤਿੰਨ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਕੋਈ ਬਰੀਫ ਦੱਸਿਆ ਤੁਸੀਂ ਮੈਨੂੰ?
ਬਰੀਫ ਤਾਂ ਇਹੀ ਹੈ ਜੀ ਫਿਲਹਾਲ ਤਾਂ, ਜਿਹੜੀ ਮਾਲ ਮੌਕੇ ਤੋਂ ਰਿਕਵਰ ਹੋਇਆ ਹੈਗਾ, ਹੁਣ ਰਿਮਾਂਡ ਦੇ ਦੌਰਾਨ ਡਿਟੇਲ ਕਰਾਂਗੇ ਜੀ। ਹਾਂਜੀ ਹਾਂ।
ਕਿੰਨੀ ਕਾਸਟ ਬਣਦੀ ਹੈ ਜਿਹੜਾ ਰਿਕਵਰੀ ਹੋਈ?
ਕੀਮਤ ਇੰਟਰਨੈਸ਼ਨਲ ਮਾਰਕੀਟ 'ਚ ਤਾਂ ਹੈਰੋਇਨ ਦੀ ਦੋ ਕਰੋੜ ਰੁਪਏ ਕਿਲੋ ਹੈ ਜੀ, ਤਾਂ ਦੋ ਸੌ ਅੱਸੀ ਗ੍ਰਾਮ the you can calculate.
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਅੰਮੂ ਨੰਗਲ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਮਜ਼ਦੂਰੀ ਦੇ ਲਈ ਨਿਕਲੇ ਤਿੰਨ ਲੋਕਾਂ ਦੀ ਮੋਟਰਸਾਈਕਲ ਨੂੰ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਮੋਟਰਸਾਈਕਲ ਤੇ ਪਤੀ ਪਤਨੀ ਅਤੇ ਇੱਕ ਗੁਆਂਢਣ ਸਵਾਰ ਸੀ। ਹਾਦਸੇ ਦੇ ਵਿੱਚ ਦੋਵੇਂ ਮਹਿਲਾਵਾਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਅਤੇ ਮੋਟਰਸਾਈਕਲ ਚਾਲਕ ਗੰਭੀਰ ਜ਼ਖਮੀ ਹੋ ਗਿਆ। ਤਿੰਨੇ ਪਿੰਡ ਦੇ ਕੋਟਲਾ ਬੰਜਾ ਸਿੰਘ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਹਾਦਸੇ ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਤੁਰੰਤ ਫਰਾਰ ਹੋ ਗਿਆ, ਜਿਸ ਕਾਰਨ ਲੋਕਾਂ ਦੇ ਵਿੱਚ ਰੋਸ ਫੈਲ ਗਿਆ। ਸੜਕ ਤੇ ਲੰਮੇ ਸਮੇਂ ਤੱਕ ਇਹ ਲਾਸ਼ਾਂ ਪਈਆਂ ਰਹੀਆਂ ਨੇ ਔਰ ਜਾਮ ਲੱਗ ਗਿਆ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਨੇ ਟਿੱਪਰ ਚਾਲਕ ਦੀ ਤਲਾਸ਼ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਭਾਜੀ, ਕੀ ਅਹ, ਕੀ ਨਾਂ ਜੀ ਤੁਹਾਡਾ?
ਮਨਜੀਤ ਸਿੰਘ।
ਅੱਛਾ, ਤੁਸੀਂ ਕਿੱਧਰੋਂ ਕਿੱਥੋਂ ਆ ਰਹੇ ਸੀ?
ਹਾਂਜੀ, ਮੈਂ ਤੇ ਇੱਧਰੋਂ ਹੀ ਆਉਣ ਡਿਆ ਵਾਂ।
ਕਿੱਥੋਂ ਆ ਰਹੇ ਸੀ ਤੁਸੀਂ?
ਘਰੋਂ ਆਖੋ ਦਸਵੇਂ ਘਰੋਂ ਘਰੋਂ ਆਉਣ ਡਿਆ ਘਰੋਂ।
ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਕੋਟਲਾ ਬੱਜਾ ਸਿੰਘ।
ਤੇ ਕਿੱਥੇ ਜਾ ਰਹੇ ਭਾਜੀ?
ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਜਾਂ ਤੇ ਮਗਰੋਂ ਆਇਆ ਕੋਈ
ਮਗਰੋਂ ਆਇਆ ਡਿੱਪਰ ਵਾਲੇ ਨੇ ਡਿੱਪਰ ਮਾਰੀ ਤੇ
ਡਿੱਪਰ ਮਾਰੀ ਆਈ ਸਾਈਡ ਨੇ ਆਪਣੀ ਬਦਲ ਕੇ।
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੀ?
ਜਿਹਦਾ
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ।
ਲਖਵਿੰਦਰ ਕੌਰ। ਦੂਜੀ ਦਾ ਨਾਂ ਕੀ?
ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਕਰਮਜੀਤ ਕੌਰ।
ਕਰਮਜੀਤ ਕੌਰ। ਹਾਏ ਹਾਏ।
ਤੁਹਾਡੇ ਸੱਟ ਲੱਗੀ ਹੈ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆਹ ਮੋਢੇ ਤੇ ਵੀ ਆ, ਆਹ ਦਰਦ ਕਰਨ ਡਿਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ
ਲੱਗੀ ਹੈ ਕਿ ਉਦਾਂ ਠੀਕ ਹੈ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ।
ਗੱਡੀ ਦਾ ਕਿਵੇਂ ਜੀ?
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ? ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਫਿਰ ਇੱਥੋਂ ਭਜਾ ਕੇ। ਗੱਡੀ ਖਲੋਤੀ ਰਹੀ ਪੰਜ ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨੀਗਾ। ਹਾਏ, ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤਾਂ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ, ਮੈਂ ਡਿੱਗ ਪਿਆ।
ਪੁਲਿਸ ਪੁਲਿਸ ਵਾਲੇ ਆ ਗਏ ਟਾਈਮ ਨਾਲ? ਪੁਲਿਸ
ਹਾਂ, ਪੁਲਿਸ ਕਿੰਨੇ ਚਿਰ ਬਾਅਦ ਆਏ, ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਪੁਲਿਸ ਮੌਕੇ ਤੇ ਪਹੁੰਚ ਗਈ? ਕੀ ਮੰਗ ਕੀ ਕਰਦੇ ਜੀ?
ਹਾਂਜੀ,
ਕੀ ਮੰਗ ਕਰਦੇ ਜੀ?
ਸਾਫ ਦਿੱਤਾ ਜਾਵੇ ਜੋ
ਇਹਨੂੰ।
ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤੇ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ ਦੋ ਘੰਟੇ ਹੋ ਗਏ, ਪੌਣੇ ਦੋ ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ ਇਹ?
ਹੋਈ ਤੁਹਾਡੀ ਹੋਈ ਤੁਹਾਡੀ ਗੱਲ ਐਸਐਚਓ ਨਾਲ?
ਐਸਐਚਓ ਨਾਲ ਗੱਲ ਹੋਈ ਹੈ, ਮੈਂ ਆ ਰਿਹਾ ਆ ਰਿਹਾ ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ ਨੂੰ?
ਦੋ ਘੰਟੇ ਹੋ ਗਏ, ਪੌਣੇ ਨੌ ਵਜੇ ਦਾ ਇਹ ਕੰਮ ਹੋਇਆ ਤੇ ਸਾਢੇ ਦਸ ਹੋ ਗਏ ਆ, ਪੌਣੇ ਦੋ ਘੰਟੇ ਹੋ ਗਏ ਆ।
ਆ ਕੀ ਬਣਿਆ ਲਾਸਾਂ ਦਾ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ, ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲਾਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਇਹ ਕੋਟਲਾ ਬੱਜਾ ਸਿੰਘ ਦੇ ਆ ਦੋ।
ਕਿੰਨੇ ਜਣਿਆਂ ਦੀ ਡੈਥ ਹੋ ਗਈ? ਇੱਕ ਨੂੰ ਸੱਟ ਲੱਗੀ। ਕੀ ਮੰਗ ਕੀ ਕਰਦੇ?
ਜੇ ਪੰਦਰਾਂ ਮਿੰਟ ਵੇਖੋ, ਜੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ, ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖੋ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?
ਗੁਰਦਾਸਪੁਰ ਦੇ ਪਿੰਡ ਰਾਮਪੁਰ ਵਿਖੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਔਰਤ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਨੇ ਉਸ ਦੇ ਕਤਲ ਦੇ ਮਾਮਲੇ ਤੇ ਦੋਸ਼ ਲਗਾਉਂਦੇ ਹੋਏ ਦੱਸਿਆ ਹੈ ਕਿ ਮ੍ਰਿਤਕ ਔਰਤ ਦਾ ਘਰਵਾਲਾ ਅਤੇ ਦਿਓਰ ਅਤੇ ਦਰਾਣੀ ਲੜਕੀ ਦੇ ਨਾਲ ਅਕਸਰ ਕੁੱਟਮਾਰ ਕਰਦੇ ਸੀ। ਮ੍ਰਿਤਕ ਲੜਕੀ ਦੇ ਗਲੇ ਤੇ ਨਿਸ਼ਾਨ ਵੀ ਪਏ ਨਜ਼ਰ ਆਏ ਨੇ। ਦੂਜੇ ਪਾਸੇ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਲਿਆ ਅਤੇ ਮ੍ਰਿਤਕ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਪੁਲਿਸ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਬਠਿੰਡਾ ਪੁਲਿਸ ਨੇ ਦੋ ਵੱਖ-ਵੱਖ ਕਤਲ ਮਾਮਲਿਆਂ ਦੇ ਵਿੱਚ ਕਾਰਵਾਈ ਕਰਦਿਆਂ ਕੁੱਲ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹਨਾਂ ਵਿੱਚੋਂ ਦੋ ਸ਼ੱਕੀ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ, ਜਦਕਿ ਇੱਕ ਹੋਰ ਵਿਅਕਤੀ ਨੂੰ ਚੇਨਈ ਤੋਂ ਹਵਾਈ ਯਾਤਰਾ ਦੇ ਰਾਹੀਂ ਬਠਿੰਡਾ ਲਿਆਇਆ ਗਿਆ ਹੈ। ਐਸਪੀ ਸਿਟੀ ਨਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਰੇ ਆਰੋਪੀ ਦੋ ਵੱਖ ਕਤਲ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦੇ ਸਨ।
ਅ, ਮਿਤੀ ਅ, ਗਿਆ- ਬਾਰਾਂ ਨਵੰਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਧੋਬੀਆਣਾ ਬਸਤੀ ਦੇ ਵਿੱਚ, ਅ, ਜਿਸ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ, ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ ਉਸ ਦਾ ਮੌਕੇ ਦੇ ਉੱਪਰ ਕਤਲ ਕਰ ਦਿੱਤਾ ਸੀਗਾ। ਸੋ ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਅੰ- ਮੁਕੱਦਮਾ ਨੰਬਰ ਤਿੰਨ ਸੌ ਪੱਚੀ under section murder and attempt to murder ਦੇ ਜਿਹੜੀ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ, ਅ, ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਵਿਸਕੀ, ਚੋਚੋ, ਨੂਰ, ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ ਉਸ ਦੇ ਵਿੱਚ ਦੋਸ਼ੀ ਸੀਗੇ। ਸੋ ਅ, ਜਿਹੜਾ ਇੱਕ ਜਤਿੰਦਰ ਦੇ ਨਾਲ ਉਹਦਾ ਜਿਹੜਾ ਸਕਾ ਭਰਾ ਧਰਮਿੰਦਰ ਸੀਗਾ, ਉਹ ਆਦੇਸ਼ ਹਸਪੀਟਲ ਦੇ ਵਿੱਚ ਦੌਰਾਨੇ ਇਲਾਜ ਜਿਹੜਾ ਸੀਗਾ ਗਿਆ- ਉੱਨੀ ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀਗੀ। ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ, ਸਕੇ ਭਰਾ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ। ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਬਰਾੜ ਤੇ ਉਸ ਦੇ ਨਾਲ ਅ,
ਮੰਡੀਆਂ ਦੇ ਵਿੱਚੋਂ ਝੋਨੇ ਦੀ ਖਰੀਦ ਬੰਦ ਹੋਣ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਝੋਨੇ ਦੀਆਂ ਟਰਾਲੀਆਂ ਮਾਨਸਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਉਤਾਰ ਦਿੱਤੀਆਂ ਗਈਆਂ ਨੇ। ਕਿਸਾਨਾਂ ਨੇ ਕਿਹਾ ਕਿ ਮੰਡੀਆਂ ਦੇ ਵਿੱਚ ਉਹਨਾਂ ਦੇ ਝੋਨੇ ਨੂੰ ਖਰੀਦਿਆ ਨਹੀਂ ਜਾ ਰਿਹਾ, ਜਿਸ ਕਾਰਨ ਉਹ ਡੀਸੀ ਦਫ਼ਤਰ ਦੇ ਬਾਹਰ ਆਪਣਾ ਝੋਨਾ ਉਤਾਰਨ ਦੇ ਲਈ ਮਜਬੂਰ ਹੋਏ ਨੇ। ਕਿਸਾਨ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਝੋਨਾ ਨਹੀਂ ਖਰੀਦਿਆ ਜਾਏਗਾ, ਉਦੋਂ ਤੱਕ ਡੀਸੀ ਦਫ਼ਤਰ ਦੇ ਬਾਹਰ ਕਿਸਾਨ ਧਰਨਾ ਪ੍ਰਦਰਸ਼ਨ ਕਰਦੇ ਰਹਿਣਗੇ। ਇਹ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਪਹਿਲੀ ਵਾਰ ਨਹੀਂ ਕੀਤਾ ਜਾ ਰਿਹਾ। ਅਕਸਰ ਇਹ ਝੋਨੇ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਔਰ ਉਹ ਇੱਕ ਵਾਰ ਫਿਰ ਤੋਂ ਕਿਸਾਨ ਹੁਣ ਡੀਸੀ ਦਫ਼ਤਰ ਦੇ ਬਾਹਰ ਬੈਠਦੇ ਨਜ਼ਰ ਆ ਰਹੇ ਨੇ ਔਰ ਕਿਸਾਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਨੂੰ ਇਸ ਵੱਲ ਵੀ ਧਿਆਨ ਦੇਣਾ ਪਏਗਾ, ਕਿਉਂਕਿ ਝੋਨਾ ਜਿਹੜਾ ਉਹ ਮੰਡੀਆਂ ਦੇ ਵਿੱਚੋਂ ਨਹੀਂ ਚੁੱਕਿਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਨੂੰ ਮਜਬੂਰਨ ਡੀਸੀ ਦਫ਼ਤਰ ਦੇ ਬਾਹਰ ਆ ਕੇ ਧਰਨਾ ਪ੍ਰਦਰਸ਼ਨ ਲਾਣਾ ਪਿਆ ਔਰ ਮੰਡੀਆਂ ਦੀ ਜਗ੍ਹਾ ਕਿਸਾਨਾਂ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਝੋਨਾ ਉਤਾਰ ਦਿੱਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਅਣਮਿੱਥੇ ਸਮੇਂ ਤੱਕ ਅਸੀਂ ਇੱਥੇ ਬੈਠਾਂਗੇ, ਜਦੋਂ ਤੱਕ ਝੋਨੇ ਦੀ ਖਰੀਦ ਜਿਹੜੀ ਹੈ ਦੁਬਾਰਾ ਚਾਲੂ ਨਹੀਂ ਹੁੰਦੀ, ਉਦੋਂ ਤੱਕ ਕਿਸਾਨਾਂ ਦੇ ਵੱਲੋਂ ਇੱਥੇ ਹੀ ਪ੍ਰੋਟੈਸਟ ਕੀਤਾ ਜਾਵੇਗਾ।
ਇਸ ਕਰਕੇ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਖਿਲਾਫੀ ਕੀਤੀ ਹੈਗੀ। ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡਾ ਇੱਕ ਇੱਕ ਜਿਹੜਾ ਝੋਨੇ ਦਾ ਦਾਣਾ ਉਹਨੂੰ ਖਰੀਦਾਂਗੇ, ਪਰ ਸਮੇਂ ਤੋਂ ਪਹਿਲਾਂ ਖਰੀਦ ਬੰਦ ਕਰਕੇ ਕਿਸਾਨਾਂ ਦਾ ਜਿਹੜਾ ਝੋਨਾ ਉਹ ਮੰਡੀਆਂ ਦੇ ਵਿੱਚ ਰੁਲ ਰਿਹਾ। ਆਹ ਝੋਨਾ ਜਿਹੜਾ ਅਸੀਂ ਅੱਜ ਉਰੇ ਲੈ ਕੇ ਆਏ ਆ, ਇਹਨੂੰ ਲਗਭਗ ਇੱਕ ਮਹੀਨਾ ਮੰਡੀ ਦੇ ਵਿੱਚ ਹੋ ਗਿਆ ਤੇ ਹੁਣ ਸਰਕਾਰੀ ਖਰੀਦ ਬੰਦ ਹੋਣ ਦੇ ਕਾਰਨ ਇਹ ਝੋਨੇ ਨੂੰ ਘੱਟ ਰੇਟ ਦੇ ਉੱਤੇ ਖਰੀਦ ਰਹੇ ਨੇਗੇ। ਕਿਸਾਨ ਦੀ ਲੁੱਟ ਹੁੰਦੀ ਹੈ ਇਹਦੇ 'ਚ। ਜੇ ਤਾਂ ਦੋ ਹਜ਼ਾਰ ਨੂੰ ਝੋਨਾ ਦੇ ਦਈਏ ਤਾਂ ਤਾਂ ਲੈਣ ਨੂੰ ਤਿਆਰ ਨੇ, ਜੇ ਪੂਰਾ ਰੇਟ ਮੰਗੀਏ ਸਰਕਾਰ ਭੱਜ ਰਹੀ ਹੈ ਜੀ।
ਕੀ ਕਿਉਂ ਨਹੀਂ ਖਰੀਦਿਆ ਜਾ ਰਿਹਾ ਹੁਣ ਮੰਡੀ?
ਖਰੀਦਿਆ ਜੀ ਇਹ ਨਹੀਂ ਜਾ ਰਿਹਾ, ਬਸ ਬਹਾਨਾ ਲਾਉਂਦੇ ਨੇ ਖਰੀਦ ਬੰਦ ਹੋ ਗਈ। ਹਾਲਾਂਕਿ ਡੀਸੀ ਸਾਹਿਬ ਪੰਜਾਬ ਸਰਕਾਰ ਨਾਲ ਗੱਲ ਕਰਕੇ ਝੋਨਾ ਚੁਕਾ ਸਕਦੇ, ਉਹਨਾਂ ਨੇ ਵਾਅਦਾ ਵੀ ਕੀਤਾ ਵੀ ਇੱਕ ਦਿਨ ਲਈ ਅਸੀਂ ਖਰੀਦ ਚਾਲੂ ਕਰਾਂਗੇ, ਪਰ ਉਹ ਵਾਰ-ਵਾਰ ਵਾਅਦਾ ਜਿਹੜਾ ਆਪਦੇ ਵਾਅਦੇ ਤੋਂ ਭੱਜ ਰਹੇ ਨੇਗੇ ਤੇ ਪ੍ਰਾਈਵੇਟ ਨੇ ਜਿਹੜੇ ਉਹ ਕਿਸਾਨਾਂ ਦੀ ਲੁੱਟ ਕਰਨੀ ਚਾਹੁੰਦੇ ਆ ਜੀ।
ਗਿਆਰਾਂ ਤਰੀਕ ਨੂੰ ਲੈ ਕੇ ਆਏ ਸੀ ਜੀ, ਤੇ ਸਿੜਤਾ ਕਹਿੰਦੇ ਬਾਊਚਰ ਆਉਂਦਾ ਇਹਦਾ, ਇਹ ਸੁਕਾਉਣਾ ਪਊਗਾ। ਮੈਂ ਟਰੈਕਟਰ ਨਾਲ ਸਾਰਾ ਖਣਿਆ ਤਾ, ਉਹ ਖਣਿਆ ਕੇ ਸਾਰਾ ਵਿੱਚ ਹਲ ਫੇਰ ਫੇਰ ਕੇ ਉਹਦੇ ਢੇਰੀਆਂ ਦੇ। ਉਦੋਂ ਬਾਅਦ ਸਾਨੂੰ ਕਹਿੰਦੇ ਵੀ ਕੋਈ ਨਹੀਂ ਢੇਰੀਆਂ, ਗਿਆਰਾਂ ਸੌ ਗੱਟੇ ਦੀਆਂ ਉਨੱਤੀ ਢੇਰੀਆਂ ਬਣਾਤੀਆਂ, ਉਨੱਤੀ ਬਣਾਤੀਆਂ। ਫਿਰ ਮੁੜ ਕੇ ਸਾਰੇ ਤੰਬੂ ਤੁੰਬੂ ਪੱਟ ਕੇ ਸੇਠ ਵਿੱਚੇ ਆਪਦਾ ਕੋਈ ਬੰਦਾ ਨਹੀਂ ਛੱਡਿਆ, ਕੁਛ ਨਹੀਂ ਛੱਡਿਆ ਉੱਥੇ, ਕੱਲਿਆਂ ਨੂੰ ਸਾਨੂੰ ਸਾਡਾ ਝੋਨਾ ਛੱਡ ਗਏ।
ਜੂਨੀਅਰ ਦੇ ਸਹਾਰੇ ਨਾਲ ਫਿਰ ਅਸੀਂ ਹਾਰ ਕੇ ਜੂਨੀਅਰ ਨੂੰ ਦੱਸਿਆ, ਫਿਰ ਜੂਨੀਅਰ ਨੇ ਦੋ ਤਿੰਨ ਵਾਰੀ ਉਹ ਕਰਿਆ, ਕਹਿੰਦਾ ਤੁਹਾਡਾ ਹੱਲ ਹੋ ਜੂ। ਹੁਣ ਕੱਲ੍ਹ ਗੱਲ ਇਹ ਹੋ ਗਈ ਵੀ ਕਹਿੰਦੇ ਵੀ ਤੁਹਾਡਾ ਹੱਲ ਹੋ ਗਿਆ, ਭਰ ਲਿਓ ਟਰਾਲੀਆਂ। ਤਿੰਨ ਟਰਾਲੀਆਂ ਭਰੀਆਂ, ਤਿੰਨੇ ਆ ਡੀਸੀ ਦਫ਼ਤਰ ਦੇ ਇੱਥੇ ਇੱਥੇ ਹੀ ਮੰਡੀ ਬਣਾਵਾਂਗੇ ਤਾਂ ਹੁਣ। ਦੂਜਾ ਜਿਹੜਾ ਰਹਿੰਦਾ ਚਾਰ ਟਰਾਲੀਆਂ ਉਹ ਵੀ ਇੱਥੇ ਹੀ ਲਿਆਉਣੇ ਆ।
ਕਿੰਨਾ ਕੁ ਹੋਰ ਪਿਆ ਬਈ ਝੋਨਾ ਹਜੇ?
ਚਾਰ ਟਰਾਲੀਆਂ ਹੋਰ ਹੋਣਗੀਆਂ ਜੀ, ਤਿੰਨੇ ਆ ਗਈਆਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਵੀ ਤੇਈ ਸੌ ਉਨਾਨਵੇਂ ਰੁਪਏ ਸਾਨੂੰ ਰੇਟ ਮਿਲ ਜੇ ਜਿਹੜਾ ਲੱਗੇ ਸਰਕਾਰੀ ਰੇਟ ਆ, ਅਸੀਂ ਕਿਹੜਾ ਕਿਸੇ ਤੋਂ ਇੱਕ ਰੁਪਈਆ ਵੀ ਨਹੀਂ ਮੰਗਦੇ।
ਕਾਰਨ ਇਹ ਆ, ਭਗਵੰਤ ਮਾਨ ਨੇ ਵੱਡੇ ਵੱਡੇ ਬੋਰਡ ਲਾਏ ਐਵੇਂ ਦਾਣਾ ਦਾਣਾ ਝੋਨੇ ਦਾ ਚੱਕੂਆਂ, ਹੌੜੇ ਵੱਡੇ ਵੱਡੇ ਲੱਗੇ ਹੋਏ ਆ ਸ਼ਹਿਰਾਂ 'ਚ। ਪਰ ਉਹਨੂੰ ਮਾਨਸਾ ਦੀ ਮੰਡੀ 'ਚ ਆ ਕੇ ਦੇਖੋ, ਹੁਣ ਮੰਡੀ ਨਹੀਂ, ਡੀਸੀ ਦਫ਼ਤਰ ਮੂਹਰੇ ਆ ਕੇ ਦੇਖਣਾ ਵੀ ਆਹ ਅਸੀਂ ਕੋਈ ਝੋਨਾ ਲਿਆਏ ਕਿ ਕੁਛ ਹੋਰ ਲਿਆਏ ਆ। ਦਾਣਾ ਦਾਣਾ ਚੱਕਣ ਦੇ ਬਜਾਏ ਸਾਡੇ ਨਾਲ ਸਾਰੇ ਝੂਠੇ ਦੇ ਸਾਬਤ ਹੋਏ ਨੇ, ਵਾਅਦਾ ਖਿਲਾਫੀ ਹੋਈ ਆ। ਤੀਹ ਤਰੀਕ ਨੂੰ ਮੰਡੀਆਂ ਬੰਦ ਕਰਤੀਆਂ, ਝੋਨਾ ਲੋਕਾਂ ਦੇ ਘਰਾਂ 'ਚ ਪਿਆ, ਮੰਡੀਆਂ 'ਚ ਪਿਆ। ਆਹ ਛੇ ਟਰਾਲੀਆਂ ਖੜੀਆਂ, ਛੇ ਘਰੇ ਪਈਆਂ, ਮੰਡੀ 'ਚ ਪਈਆਂ ਕੱਲੋ। ਉਹ ਦੱਸੋ ਕੌਣ ਚੱਕੂਗਾ? ਡੀਸੀ ਸਾਹਿਬ ਸੈਲਰਾਂ ਨਾਲ ਰਲੇ ਹੋਏ ਆ, ਪ੍ਰਸ਼ਾਸਨ ਸੈਲਰਾਂ ਨਾਲ ਰਲੇ ਹੋਏ ਆ, ਲੁੱਟ ਕਿਸਾਨ ਦੀ ਕਰਾ ਰਹੇ ਨੇ। ਜਦੋਂ ਦੋ ਹਜ਼ਾਰ ਰੁਪਏ ਨੂੰ ਚੱਕਣ ਨੂੰ ਤਿਆਰ ਆ, ਫਿਰ ਇਹ ਝੋਨਾ ਸਿਉਣਾ ਬਣ ਜਾਂਦਾ। ਮੌਚਰ ਕਿੱਥੇ ਰਹਿ ਗਿਆ? ਮੌਚਰ ਹੁਣ ਕਿੱਥੇ ਰਹਿ ਗਿਆ? ਹੁਣ ਤਾਂ ਮੌਚਰ ਖਤਮ ਹੋ ਗਿਆ, ਕਣਕਾਂ ਦਾ ਕੋਰ ਭੰਨਣ ਵਾਲੀਆਂ ਹੋ ਗਈਆਂ। ਸਾਰੇ ਬਹਾਨੇ ਲਾ ਕੇ, ਰੇਟ ਚੱਕ ਘੱਟ ਚ ਚੱਕਣ ਦੇ ਬਹਾਨੇ ਲਾ ਕੇ ਕਿਸਾਨ ਨੂੰ ਹੈਰਾਨ ਕਰ ਰਹੇ ਨੇ, ਕਿਸਾਨ ਦੀ ਰੋਜ਼ ਦੀ ਹੈਰਾਨਗੀ ਕਰ ਰਹੇ ਨੇ। ਇਸ ਲਈ ਇਹ ਪ੍ਰਸ਼ਾਸਨ ਸੈਲਰਾਂ ਨਾਲ ਰਲਿਆ ਹੋਇਆ। ਜੇ ਸੈਲਰ ਨੂੰ ਘੱਟ ਚੱਕਣ ਤੇ ਤਿਆਰ ਹੋ ਸਕਦੇ ਨੇ ਤਾਂ ਜੇ ਤੇਈ ਸੌ ਉਨਾਨਵੇਂ ਰੁਪਏ ਨੂੰ ਕਿਉਂ ਨਹੀਂ ਲੈਂਦੇ? ਇਹ ਵੀ ਝੋਨਾ, ਪਹਿਲਾਂ ਵਾਲਾ ਵੀ ਝੋਨਾ, ਕਿਉਂਕਿ ਇਹ ਕੋਈ ਝੋਨੇ ਤੋਂ ਅਲੱਗ ਚੀਜ਼ ਆ। ਇਹ ਸਾਰੇ ਰਲੀ ਮਿਲੀ ਆ। ਜੇ ਤਾਂ ਡੀਸੀ ਸਾਹਿਬ ਨੇ ਚੱਕ ਲਿਆ, ਚਕਾਤਾ ਨੇ, ਇੱਥੇ ਬੈਠੇ ਆ, ਪੰਜ ਦਿਨ ਲੱਗ ਜਾਣ, ਸੱਤ ਦਿਨ ਲੱਗ ਜਾਣ।
ਪੰਜਾਬ ਦੀਆਂ ਕੁੜੀਆਂ ਨਾਲ ਮੁੰਡੇ ਹਮੇਸ਼ਾ ਧੋਖਾ ਕਰਦੇ ਆਏ ਨੇ ਅਤੇ ਹੁਣ ਇਸੇ ਦੀ ਤਾਜ਼ਾ ਮਿਸਾਲ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਹੋ ਰਹੇ ਦੂਜੇ ਵਿਆਹ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਕੁੜੀ ਦੇ ਵੱਲੋਂ ਮੈਰਿਜ ਪੈਲੇਸ ਦੇ ਬਾਹਰ ਪਹੁੰਚ ਕੇ ਹੰਗਾਮਾ ਕੀਤਾ ਗਿਆ। ਕੁੜੀ ਨੇ ਮੁੰਡੇ ਦੇ ਉੱਪਰ ਆਰੋਪ ਲਗਾਇਆ ਹੈ ਕਿ ਉਹ ਦੂਸਰਾ ਵਿਆਹ ਕਰਾ ਰਿਹਾ ਹੈ ਔਰ ਉਸ ਵੱਲੋਂ ਪੁਲਿਸ ਦੀ ਸਹਾਇਤਾ ਨਾਲ ਮੌਕੇ ਤੇ ਜਾ ਕੇ ਚੈਕਿੰਗ ਕੀਤੀ ਗਈ ਤਾਂ ਦੇਖਿਆ ਗਿਆ ਕਿ ਮੁੰਡਾ ਉੱਥੋਂ ਨਿਕਲ ਚੁੱਕਾ ਹੈ ਤੇ ਕੁੜੀ ਦੇ ਵੱਲੋਂ ਮੁੰਡੇ ਦੀ ਆਨੰਦ ਕਾਰਜਾਂ ਦੀ ਪੁਰਾਣੀ ਵੀਡੀਓ ਵੀ ਦਿਖਾਈ ਗਈ। ਉੱਥੇ ਮੁੰਡੇ ਦੇ ਰਿਸ਼ਤੇਦਾਰ ਨੇ ਕਿਹਾ ਹੈ ਕਿ ਇੱਥੇ ਕੋਈ ਵਿਆਹ ਨਹੀਂ ਹੋ ਰਿਹਾ, ਇੱਥੇ ਤਾਂ ਮੇਰੀ ਮੈਰਿਜ ਐਨੀਵਰਸਰੀ ਹੈ ਜਿਸ ਨੂੰ ਅਸੀਂ ਸੈਲੀਬ੍ਰੇਟ ਕਰਨ ਦੇ ਲਈ ਇੱਥੇ ਪਹੁੰਚੇ ਹਾਂ। ਉਸ ਤੋਂ ਬਾਅਦ ਕੁੜੀ ਨੇ ਆਨੰਦ ਕਾਰਜਾਂ ਦੀ ਵੀਡੀਓ ਵੀ ਦਿਖਾਈ ਅਤੇ ਪੁਲਿਸ ਵਾਲਿਆਂ ਨੇ ਨਵੀਂ ਵਿਆਹੀ ਜਾਣ ਵਾਲੀ ਲੜਕੀ ਦੀ ਮਾਂ ਨੂੰ ਕਾਬੂ ਵਿੱਚ ਕਰਕੇ ਉਸ ਤੋਂ ਪੁੱਛਗਿੱਛ ਚਾਲੂ ਕਰ ਦਿੱਤੀ ਹੈ।
ਮੇਰਾ ਬ੍ਰਦਰ ਹੈ ਜੀ ਆ ਜੋਨੀ ਸੁਖਦੇਵ ਅਬਰੋਲ, ਇਹ ਇਹਦੀ ਮੈਰਿਜ ਐਨਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਤੋਂ ਆਈ ਹੋਈ ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਹੋਏ ਆ। ਏਦਾਂ ਹੀ ਕਰਦੀ ਏ, ਕਿਸੇ ਨੂੰ ਝਾਂਸਾ ਦਿੰਦੀ ਏ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੇਰੇ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਏ। ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, ਦਸ ਲੱਖ ਰੁਪਈਆ ਦਿਓ। ਸਾਨੂੰ ਕਹਿੰਦੀ ਦਸ ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ। ਦੱਸੋ।
ਭਾਜੀ, ਸਭ ਕੁਝ ਜਾਲੀ ਬਣਾਇਆ, ਸਭ ਕੁਝ।
ਸਾਰਾ ਪ੍ਰੂਫ
ਅੱਜ ਕੱਲ ਏਆਈ ਦਾ ਜ਼ਮਾਨਾ ਹੈ, ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ।
ਤੇ ਫੋਟੋਆਂ ਤਾਂ ਨਹੀਂ ਜਾਲੀ ਬਣ ਸਕਦੀਆਂ ਜੀ?
ਭਾਜੀ, ਕਿਹੜੀ ਫੋਟੋ, ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ ਭਾਜੀ?
ਬਣ ਜਾਏਗਾ।
ਸਭ ਕੁਝ ਜਾਲੀ ਬਣਿਆ ਹੋਇਆ।
ਮੰਤਰੀ ਦੀ ਬਣ ਜਾਂਦੀ ਆ।
ਹਾਂ, ਅੱਜ ਕੱਲ ਤੁਸੀਂ ਤੁਸੀਂ ਤਾਂ ਮੀਡੀਆ ਤੇ ਰਹਿੰਦੇ ਹੋ, ਤੁਸੀਂ ਮੀਡੀਆ ਤੇ ਰਹਿੰਦੇ ਹੋ, ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਹਾਂਜੀ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ।
ਕੋਈ ਮੈਰਿਜ ਨਹੀਂ।
ਆ ਮੇਰੇ ਭਰਾ ਦੀ ਮੈਰਿਜ ਐਨੀਵਰਸਰੀ ਹੈ ਚਾਰ ਦਸੰਬਰ ਦੀ। ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ।
ਬੜੀ ਬੜੀ ਮਿਹਰਬਾਨੀ।
ਇਹ ਲੋਕਾਂ ਕੋਲੋਂ ਪੈਸੇ ਲੁੱਟਦੀ ਏ, ਸਾਰੇ ਸ਼ਹਿਰ 'ਚ ਪੁੱਛ ਸਕਦੇ ਹੋ ਤੁਸੀਂ। ਇਹਦਾ ਪਾਰਲਰ ਸੀਗਾ, ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ। ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਹੈ ਜੀ, ਸਾਰਾ ਸ਼ਹਿਰ ਜਾਣਦਾ ਹੈ।
ਮੇਰਾ
ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਹੀਂ, ਫਿਰੋਜ਼ਪੁਰ ਦੀ।
ਅੱਜ ਇੱਥੇ ਪਹੁੰਚੇ ਹੋ ਮੋਗੇ, ਕੀ ਗੱਲਬਾਤ ਹੋਈ ਹੈ?
ਮੇਰਾ ਹੀ ਹਸਬੈਂਡ ਦੂਜਾ ਵਿਆਹ ਕਰਾਂਦਾ ਪਿਆ ਬਿਨਾਂ ਤਲਾਕ ਤੋਂ, ਬਿਨਾਂ ਕਿਸੇ ਇੰਟੀਮੇਸ਼ਨ ਤੋਂ, ਝੂਠ ਬੋਲ ਕੇ ਪਰਸੋਂ ਮੈਨੂੰ ਘਰੋਂ ਆਇਆ।
ਕਿੰਨੀ ਸਾਲ ਉਮਰ ਆ ਅਹ, ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ?
ਇਹ ਤੀਹ ਸਾਲ ਦੇ ਹੋ ਗਿਆ ਹੀ, ਛੇ ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ ਦਸ ਨਵੰਬਰ ਨੂੰ।
ਬੇਟਾ ਵੀ ਹੈ ਤੁਹਾਡੇ?
ਹਾਂਜੀ, ਤਿੰਨ ਸਾਲ ਦਾ ਮੇਰਾ ਬੇਟਾ ਜੀ।
ਕੀ ਲਵ ਮੈਰਿਜ ਹੋਈ ਸੀ?
ਹਾਂਜੀ, ਲਵ ਮੈਰਿਜ ਹੋਈ ਸੀ। ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ, ਇਹ ਰੋਜ਼ ਹੀ ਲਵ ਕਰਦਾ ਜੇ, ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ।
ਘਰੇ ਤੁਹਾਡੀ ਠੀਕ ਬਣਦੀ ਸੀ ਕੋਈ?
ਹਾਂਜੀ, ਹਾਂ ਹਾਂ, ਪਰਸੋਂ ਮੇਰੇ ਕੋਲੋਂ ਆਇਆ ਹਜੇ।
ਕੋਈ ਦਿੱਕਤ?
ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਇਕੱਠੇ ਰਹਿ ਰਹੇ ਹਾਂ ਅਸੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ?
ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ, ਆਪਾਂ ਨਾਮ ਨਹੀਂ ਦੱਸ ਸਕਦੇ।
ਮਾਤਾ ਪਿਤਾ ਨਾਲ ਰਹਿੰਦੇ?
ਇਹਨਾਂ ਦੇ, ਹਾਂਜੀ ਹਾਂ, ਇਹਨਾਂ ਦੇ ਨਾਲ ਹੀ ਨੇ।
ਕੋਈ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ, ਕੀ ਕੀ ਹੈ ਤੁਹਾਡੇ ਕੋਲੇ?
ਮੇਰੇ ਕੋਲੇ ਕੋਰਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਹੈ, ਮੰਦਰ ਦੀਆਂ ਫੋਟੋਆਂ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ। ਮੇਰੇ ਕੋਲੇ ਮੇਰਾ ਬੇਟਾ ਏ, ਲਾਈਵ ਖੜਾ ਹੋਇਆ ਮੇਰਾ ਬੇਟਾ ਮੇਰੇ ਕੋਲ।
ਕੀ ਕੀ ਲੱਗਦਾ ਕਿਉਂ ਇਹ ਅ, ਕੰਮ ਕੀਤਾ ਉਹਨਾਂ ਨੇ?
ਬਸ ਬਸ ਕਹਿੰਦਾ ਮੇਰੀ ਮਰਜ਼ੀ, ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ, ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ, ਸਾਡੇ ਕੋਲ ਇੰਨਾ ਕੁਛ ਹੈਗਾ ਅਸੀਂ।
ਪਹਿਲਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁੱਕ ਤੇ, ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਤਲਾਕ ਲੈਣ ਦੀ, ਮੈਂ ਇਵੇਂ ਵਿਆਹ ਕਰਾ ਸਕਦਾ।
ਨਹੀਂ, ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣ?
ਹਾਂ, ਮੈਂ ਵਿਆਹ ਕਰਾਉਣ ਨਹੀਂ, ਇਹ ਨਹੀਂ ਕਿਹਾ ਵੀ ਅੱਜ ਕਰਾਣਾ ਹੈ। ਉਂਝ ਮੈਨੂੰ ਇਹਨੇ ਧਮਕੀ ਦੇਤੀ ਸੀ ਵੀ ਮੈਂ ਕਰਾ ਸਕਦਾ, ਤੂੰ ਕਰ ਲੈ ਜੋ ਕਰਨਾ।
ਪਹਿਲਾਂ ਕੋਈ ਅ, ਇਹਦੇ ਮੈਸੇਜ ਕੋਈ ਪੜ੍ਹੇ ਗਏ ਹੋਣੇ, ਫੋਨ ਫੜਿਆ ਗਿਆ ਹੋਵੇ,
ਕੋਈ ਸ਼ੱਕ ਹੋਈ ਹੋਵੇ?
ਆ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ। ਇਹਦੇ ਨਾਲ ਵੀ ਲਵ ਹੀ ਇਹਦਾ।
ਕਿੱਥੋਂ ਦੀ ਰਹਿਣ ਵਾਲੀ ਕੁੜੀ?
ਉਹ ਵੀ ਫਿਰੋਜ਼ਪੁਰ ਦੀ, ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ, ਕਾਲਗੜ੍ਹ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ, ਕਮੋਵਾਂ ਦੀ ਕੁੜੀ ਜੇ।
ਲੜਕੀ ਨਾਲ
ਗੁਰਮੀਤ ਸਿੰਘ ਇਹਦੇ ਪਾਪਾ ਦਾ ਨਾਮ ਜੇ, ਠੀਕ ਹੈ। ਵੀਨਾ ਰਾਣੀ ਇਹਦੀ ਮਾਂ ਦਾ ਨਾਮ ਹੈ, ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ, ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ।
ਰਿਲੇਸ਼ਨ ਸੀਗੇ ਤੁਹਾਡੇ?
ਨਹੀਂ।
ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਈ?
ਬਿਲਕੁਲ ਗੁਨਾਹ ਹੈ।
ਇੱਕ ਲੜਕੀ ਨਾਲ ਧੋਖਾ ਕਰਨਾ।
ਹਾਂ ਬਿਲਕੁਲ। ਇਹ ਅੱਜ ਅੱਜ ਇਹਦੀ ਪਾਵਰ ਵੱਧਦੀ ਪਈ ਹੈ, ਇਹ ਤਾਂ ਸਾਰਾ ਪੰਜਾਬ ਇਹਨਾਂ ਕੰਮਾਂ ਨੂੰ ਹੋ ਜਾਏਗਾ।
ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਹੋਇਆ?
ਸਭ ਸਭ ਪਤਾ ਜੇ। ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ, ਮੈਂ ਕਿਹਾ ਤੂੰ ਹਟ ਜਾ, ਉਹਦਾ ਬੇਟਾ ਵੀ ਹੈ, ਮੈਂ ਵੀ ਆ। ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ।
ਤੇ ਉਹਦੇ ਮਾਂ ਪਿਓ ਸਹਿਮਤ ਉਹਦੇ ਨਾਲ?
ਮਨ ਮਾਂ ਪਿਓ ਸਹਿਮਤ ਨੇ, ਕੁੜੀ ਵਾਲੇ ਮਾਂ ਪਿਓ ਅੰਦਰ ਬੈਠੇ ਨੇ।
ਤੁਹਾਡੇ ਸੱਸ ਸਹੁਰਾ ਵੀ ਸਹਿਮਤ ਨੇ?
ਹਾਂਜੀ ਹਾਂ, ਸਾਰੇ ਅੰਦਰ ਰਲ ਰਲ ਕੇ ਮੇਰੇ ਤੋਂ ਚੋਰੀ ਆਏ ਨੇ ਸਾਰੇ।
ਤੁਸੀਂ ਆਪ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੀ ਫਿਰੋਜ਼ਪੁਰ ਦੀ।
ਫਿਰੋਜ਼ਪੁਰ ਦੀ ਕੋਲ ਹੀ ਉੱਥੇ।
ਲਵ ਮੈਰਿਜ ਹੋਈ ਸੀ ਤੁਹਾਡੀ?
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ? ਪੁਲਿਸ ਵੀ ਆਈ ਹੈ ਇੱਥੇ।
ਮੰਗ ਬਸ ਜੋ ਕਾਨੂੰਨੀ ਕਾਰਵਾਈ ਬਣਦੀ ਕਰੋ ਇਹਦੇ ਤੇ।
ਹੂੰ ਤੁਹਾਡਾ ਸਾਰਾ ਰਜਿਸਟਰਡ ਹੋਇਆ ਵਿਆਹ?
ਹਾਂਜੀ ਹਾਂ, ਬਿਲਕੁਲ। ਆ ਵੇਖੋ, ਰਜਿਸਟਰਡ ਦੇ ਮੇਰੇ ਕੋਲੇ ਕਾਗਜ਼ ਨੇ, ਮੁੰਡਾ ਫਲ ਆ ਵੇਖੋ, ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ 'ਚ।
ਹੂੰ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਰਕਾਇਆ ਜਾਊਗਾ ਤੇ ਅਗਲੇ ਤੁਹਾਨੂੰ ਇਨਸਾਫ ਮਿਲੂਗਾ?
ਮੈਨੂੰ ਨਹੀਂ ਪਤਾ ਜੀ, ਹਜੇ ਤਾਂ ਆਪਾਂ ਤਾਂ ਕੁਛ
ਹੂੰ ਥੱਲੇ ਕਰ ਲਓ।
ਕਹਿ ਨਹੀਂ ਸਕਦੇਗੇ।
ਤੁਹਾਡੇ ਨਾਲ ਕੌਣ ਕੌਣ ਆਇਆ ਜੀ?
ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ?
ਹਾਂਜੀ, ਆਸ਼ੀ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਫਿਰੋਜ਼ਪੁਰ ਦੀ।
ਅੱਜ ਇੱਥੇ ਪਹੁੰਚੇ ਹੋ ਮੋਗੇ, ਕੀ ਗੱਲਬਾਤ ਹੋਈ ਹੈ?
ਮੇਰਾ ਹੀ ਹਸਬੈਂਡ ਦੂਜਾ ਵਿਆਹ ਕਰਾਂਦਾ ਪਿਆ ਬਿਨਾਂ ਤਲਾਕ ਤੋਂ, ਬਿਨਾਂ ਕਿਸੇ ਇੰਟੀਮੇਸ਼ਨ ਤੋਂ, ਝੂਠ ਬੋਲ ਕੇ ਪਰਸੋਂ ਮੈਨੂੰ ਘਰੋਂ ਆਇਆ।
ਕਿੰਨੀ ਸਾਲ ਉਮਰ ਆ ਅਹ, ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਨੂੰ ਹੋ ਗਿਆ ਟਾਈਮ?
ਇਹ ਤੀਹ ਸਾਲ ਦੇ ਹੋ ਗਿਆ ਹੀ, ਛੇ ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ ਦਸ ਨਵੰਬਰ ਨੂੰ।
ਹੂੰ ਅਹ ਬੇਟਾ ਵੀ ਹੈ ਤੁਹਾਡੇ?
ਹਾਂਜੀ, ਤਿੰਨ ਸਾਲ ਦਾ ਮੇਰਾ ਬੇਟਾ ਜੀ।
ਕੀ ਲਵ ਮੈਰਿਜ ਹੋਈ ਸੀ, ਅਰੇਂਜ ਸੀ?
ਹਾਂਜੀ, ਲਵ ਮੈਰਿਜ ਹੋਈ ਸੀ। ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ, ਰੋਜ਼ ਹੀ ਲਵ ਕਰਦਾ ਜੇ, ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ।
ਜੇ ਤੁਹਾਡਾ ਕੋਈ ਘਰੇ ਤੁਹਾਡੀ ਠੀਕ ਬਣਦੀ ਸੀ, ਕੋਈ ਦਿੱਕਤ ਚੱਲਦੀ?
ਹਾਂਜੀ ਹਾਂ ਹਾਂ, ਪਰਸੋਂ ਮੇਰੇ ਕੋਲੋਂ ਆਇਆ ਹਜੇ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ,
ਅੱਛਾ, ਕੋਈ ਦਿੱਕਤ ਨਹੀਂ।
ਇਕੱਠੇ ਰਹਿੰਦੇ ਹੋ?
ਇਕੱਠੇ ਰਹਿ ਰਹੇ ਹਾਂ ਅਸੀਂ।
ਹੂੰ
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਕਰਾ ਰਿਹਾ?
ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ, ਆਪਾਂ ਨਾਮ ਨਹੀਂ ਦੱਸ ਸਕਦੇ ਰਿਸ਼ ਇਹਨਾਂ ਦੇ।
ਮਾਤਾ ਪਿਤਾ ਨਾਲ ਰਹਿੰਦੇ ਆ?
ਹਾਂਜੀ ਹਾਂ, ਇਹਨਾਂ ਦੇ ਨਾਲ ਹੀ ਨੇ।
ਨਹੀਂ ਤੋਂ
ਕੋਈ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ, ਕੀ ਕੀ ਹੈ ਤੁਹਾਡੇ ਕੋਲੇ?
ਮੇਰੇ ਕੋਲੇ ਕੋਰਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਹੈ, ਮੰਦਰ ਦੀਆਂ ਫੋਟੋਆਂ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ। ਮੇਰੇ ਕੋਲੇ ਮੇਰਾ ਬੇਟਾ ਏ, ਲਾਈਵ ਖੜਾ ਹੋਇਆ ਮੇਰਾ ਬੇਟਾ ਮੇਰੇ ਕੋਲ।
ਕੀ ਕੀ ਲੱਗਦਾ ਕਿਉਂ ਇਹ ਅ, ਕੰਮ ਕੀਤਾ ਉਹਨਾਂ ਨੇ?
ਬਸ ਬਸ ਕਹਿੰਦਾ ਮੇਰੀ ਮਰਜ਼ੀ, ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ, ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ, ਸਾਡੇ ਕੋਲ ਇੰਨਾ ਕੁਛ ਹੈਗਾ ਅਸੀਂ।
ਤੇ ਪਹਿਲਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁੱਕ ਤੇ, ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਤਲਾਕ ਲੈਣ ਦੀ, ਮੈਂ ਇਵੇਂ ਵਿਆਹ ਕਰਾ ਸਕਦਾ।
ਹੂੰ ਹੂੰ ਨਹੀਂ ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣ ਚੱਲਿਆ?
ਹਾਂ, ਮੈਂ ਵਿਆਹ ਕਰਾਉਣ ਨਹੀਂ, ਇਹ ਨਹੀਂ ਕਿਹਾ ਵੀ ਅੱਜ ਕਰਾਣਾ, ਉਂਝ ਮੈਨੂੰ ਇਹਨੇ ਧਮਕੀ ਦੇਤੀ ਸੀ ਵੀ ਮੈਂ ਕਰਾ ਸਕਦਾ, ਤੂੰ ਕਰ ਲੈ ਜੋ ਕਰਨਾ।
ਹੂੰ ਪਹਿਲਾਂ ਕੋਈ ਅ, ਇਹਦੇ ਮੈਸੇਜ ਕੋਈ ਪੜ੍ਹੇ ਗਏ ਹੋਣੇ, ਫੋਨ ਫੜਿਆ ਗਿਆ ਹੋਵੇ, ਪਤਾ ਲੱਗਿਆ ਤੁਹਾਨੂੰ ਸ਼ੱਕ ਹੋਈ ਹੋਵੇ?
ਤੁਹਾਨੂੰ ਕੋਈ ਸ਼ੱਕ ਹੋਈ ਹੋਵੇ?
ਆ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ, ਇਹਦੇ ਨਾਲ ਵੀ ਲਵ ਹੀ ਇਹਦਾ।
ਹੂੰ ਕਿੱਥੋਂ ਦੀ ਰਹਿਣ ਵਾਲੀ ਕੁੜੀ? ਕਿੱਥੋਂ ਦੀ ਰਹਿਣ ਵਾਲੀ ਕੁੜੀ?
ਉਹ ਵੀ ਫਿਰੋਜ਼ਪੁਰ ਦੀ, ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ, ਕਾਲਗੜ੍ਹ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ, ਕਮੋਵਾਂ ਦੀ ਕੁੜੀ ਜੇ।
ਲੜਕੀ ਨਾਲ
ਗੁਰਮੀਤ ਸਿੰਘ ਇਹਦੇ ਪਾਪਾ ਦਾ ਨਾਮ ਜੇ, ਠੀਕ ਹੈ। ਵੀਨਾ ਰਾਣੀ ਇਹਦੀ ਮਾਂ ਦਾ ਨਾਮ ਹੈ, ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ, ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ।
ਪਹਿਲਾਂ ਕੋਈ ਪਰਿਵਾਰਕ ਰਿਲੇਸ਼ਨ ਸੀਗੇ ਤੁਹਾਡੇ?
ਨਹੀਂ,
ਹੂੰ
ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਈ ਇੱਕ ਤੋਂ ਇੱਕ ਲੜਕੀ ਨਾਲ ਧੋਖਾ ਕਰਨਾ?
ਬਿਲਕੁਲ ਗੁਨਾਹ ਹੈ। ਹਾਂ ਬਿਲਕੁਲ, ਇਹ ਅੱਜ ਅੱਜ ਇਹਦੀ ਪਾਵਰ ਵੱਧਦੀ ਪਈ ਹੈ, ਇਹ ਤਾਂ ਸਾਰਾ ਪੰਜਾਬ ਇਹਨਾਂ ਕੰਮਾਂ ਨੂੰ ਹੋ ਜਾਏਗਾ।
ਨਹੀਂ ਉਹਨੂੰ ਪਤਾ ਹੀ ਲੜਕੀ ਨੂੰ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਹੋਇਆ ਉਹਦਾ?
ਸਭ ਸਭ ਪਤਾ ਜੇ।
ਸਭ ਪਤਾ ਜੀ, ਕੁੜੀ ਨੂੰ ਸਭ ਪਤਾ।
ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ, ਮੈਂ ਕਿਹਾ ਤੂੰ ਹਟ ਜਾ, ਉਹਦਾ ਬੇਟਾ ਵੀ ਹੈ, ਮੈਂ ਵੀ ਆ। ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ।
ਹੂੰ
ਤੇ ਉਹਦੇ ਮਾਂ ਪਿਓ ਸਹਿਮਤ ਉਹਦੇ ਨਾਲ?
ਮਨ ਮਾਂ ਪਿਓ ਸਹਿਮਤ ਨੇ, ਕੁੜੀ ਵਾਲੇ ਮਾਂ ਪਿਓ ਅੰਦਰ ਬੈਠੇ ਹੋਏ ਨੇ।
ਉਹਨਾਂ ਤੁਹਾਡੇ ਸੱਸ ਸਹੁਰਾ ਵੀ ਸਹਿਮਤ ਨੇ?
ਹਾਂਜੀ।
यार, सोच रहा हूँ पॉलिसी बाजार से टर्म लाइफ इंश्योरेंस ले लेता हूँ, ताकि मेरे बाद फैमिली को पैसों की कमी ना हो। तू भी ले ले।
यार, अभी तो यंग है यार, बाद में देखते हैं, आजा चल।
पॉलिसी बाजार पर जीरो जी एस टी के साथ अब एक करोड़ का टर्म लाइफ इंश्योरेंस सिर्फ चार सौ रुपए महीने से शुरू।
अगर आप बनना चाहते हैं एंकर या फिर आप में है जुनून एक तेज तर्रार न्यूज रिपोर्टर बनने का, तो।